ਠੱਗਿਆ ਜਾਂਦਾ ਸੀ। ਚਮਤਕਾਰ ਦੇ ਨਾਂ ਤੇ, ਕਰਨੀ ਵਾਲੇ ਬਾਬੇ ਦੇ ਨਾਮ ਤੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਸੀ, ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਸੀ। ਆ ਪੂਰੀ ਖਬਰ ਜ਼ਰੂਰ ਸੁਣਿਓ, ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਆਹ ਖਬਰ ਸੁਣ ਕੇ ਕਿ ਆਖਿਰਕਾਰ ਇਹ ਕਰਨੀ ਵਾਲੇ ਬਾਬੇ ਹੁਣਾਂ ਦਾ ਸੀਨ ਕੀ ਹੈ। ਬਹੁਤ ਸਾਰੇ ਲੋਕ ਤੁਹਾਨੂੰ ਵੀ ਅਜਿਹੇ ਮਿਲਣਗੇ, ਕਰਨੀ ਵਾਲੇ ਬਾਬੇ ਜਿਹੜੇ ਆਪਣੇ ਆਪ ਨੂੰ ਦੱਸਦੇ ਆ, ਲੋਕਾਂ ਦੇ ਨਾਲ ਠੱਗੀ ਮਾਰਦੇ ਆ। ਦਰਅਸਲ ਪਿਛਲੇ ਸਮੇਂ ਦੇ ਵਿੱਚ ਇੱਕ ਖੰਨਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਸੀ। ਕਰਨੀ ਵਾਲਾ ਬਾਬਾ ਕਹਿ ਕੇ ਤੇ ਲੋਕਾਂ ਦੇ ਨਾਲ ਠੱਗੀ ਮਾਰੀ ਗਈ ਸੀਗੀ ਔਰ ਜਿਸ ਦੇ ਵਿੱਚ ਦੋ ਮੁੰਦਰੀਆਂ ਸੋਨੇ ਦੀਆਂ, ਪੰਜ ਤੋਲੇ ਦਾ ਬ੍ਰੈਸਲੇਟ ਤੇ ਦਸ ਹਜ਼ਾਰ ਰੁਪਈਆ ਨਗਦ ਲਏ ਸੀ। ਉਹ ਪੂਰੀ ਵਿਉਂਤਬੰਦੀ ਕਿਵੇਂ ਕੀਤੀ ਗਈ ਹੈ, ਉਹ ਵੀ ਤੁਹਾਨੂੰ ਇਹ ਸੀਸੀਟੀਵੀ ਦੇ ਜ਼ਰੀਏ ਦਿਖਾਉਨੇ ਆ ਕਿ ਕਿਵੇਂ ਇਹਨਾਂ ਲੋਕਾਂ ਨੇ ਆਪਣੀ ਗੈਂਗ ਬਣਾਈ ਹੁੰਦੀ ਹੈ ਔਰ ਗੈਂਗ ਬਣਾ ਕੇ ਲੁੱਟਦੇ ਨੇ। ਸਭ ਤੋਂ ਪਹਿਲਾਂ ਇਹ ਸ਼ਖਸ ਜਿਹੜਾ ਤੁਹਾਨੂੰ ਕੁੜਤੇ ਪਜਾਮੇ ਦੇ ਵਿੱਚ ਦਿਖਾਈ ਦੇਵੇਗਾ, ਇੱਕ ਬੰਦੇ ਦੇ ਨਾਲ ਟੱਕਰਦਾ ਹੈ, ਉਹਨੂੰ ਪੁੱਛਦਾ ਹੈ ਕਿ ਮੇਰੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਲੱਗੀ ਆ, ਮੈਨੂੰ ਗੁਰਦੁਆਰਾ ਸਾਹਿਬ ਦੱਸ ਦਿਓ, ਮੈਂ ਉੱਥੇ ਜਾਣਾ ਹੈ। ਤਾਂ ਅਗਲਾ ਇਨਸਾਨ ਦੱਸ ਦਿੰਦਾ ਹੈ ਕਿ ਹਾਂ, ਇੱਧਰ ਫਲਾਣੇ ਫਲਾਣੇ ਪਾਸੇ ਇੱਥੇ ਗੁਰਦੁਆਰਾ ਸਾਹਿਬ ਹੈ। ਔਰ ਉਧਰੋਂ ਦੋ, ਇੱਕ ਜਨਾਨੀ ਤੇ ਇੱਕ ਬੰਦਾ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਹੈ ਔਰ ਜਿਸ ਬੰਦੇ ਨੂੰ ਬਾਬੇ ਨੇ ਪਹਿਲਾਂ ਉਹ ਸਾਧੂ ਨੇ ਰਾਹ ਪੁੱਛਿਆ ਹੁੰਦਾ ਹੈ, ਉਸ ਤੋਂ ਹੀ ਪੁੱਛਦੇ ਨੇ ਕਿ ਤੁਸੀਂ ਇੱਥੇ ਕੋਈ ਬਾਬਾ ਦੇਖਿਆ, ਉਹ ਕਿੱਧਰ ਗਿਆ ਹੋਵੇ, ਹੁਣੇ ਹੁਣੇ ਇੱਧਰੋਂ ਦੀ ਲੰਘਿਆ। ਤਾਂ ਉਹਦੇ ਵੀ ਮਾਈਂਡ 'ਚ ਆ ਜਾਂਦਾ ਕਿ ਮੈਂ ਹੁਣੇ ਹੁਣੇ ਤਾਂ ਇੱਕ ਬਾਬੇ ਨੂੰ ਰਾਹ ਦੱਸ ਕੇ ਹਟਿਆ। ਕਹਿੰਦੇ ਕਿ ਦਰਅਸਲ ਉਹ ਤਾਂ ਬੜਾ ਕਰਨੀ ਵਾਲਾ ਬਾਬਾ ਹੈ। ਇਸ ਤਰੀਕੇ ਦੇ ਨਾਲ ਇਹ ਇਹਨਾਂ ਨੇ ਗੈਂਗ ਬਣਾਈ ਹੈ, ਇਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਲੁੱਟਦੇ ਨੇ। ਉਹ ਸਾਰੀ ਤੁਹਾਨੂੰ ਜਾਣਕਾਰੀ ਦਿੰਨੇ ਆ, ਖਬਰ ਸੁਣਿਓ ਜਰੂਰ। ਉਹ ਕਹਿੰਦੇ ਕਿ ਉਹ ਬਾਬਾ ਕਿੱਧਰ ਗਿਆ, ਸਾਨੂੰ ਦੱਸਿਓ, ਅਸੀਂ ਤਾਂ ਉਸ ਨੂੰ ਲੱਭਦੇ ਫਿਰਦੇ ਹਾਂ। ਦਰਅਸਲ ਉਹ ਬਾਬਾ ਜਿਹੜਾ ਆ ਉਹ ਬੜਾ ਕਰਨੀ ਵਾਲਾ ਹੈ, ਉਹ ਬਾਬੇ ਨੇ ਬੜੇ ਲੋਕਾਂ ਦੇ ਕੰਮ ਸਵਾਰੇ ਹੋਏ ਨੇ। ਸਾਡਾ ਕੰਮ ਨਹੀਂ ਸੀਗਾ ਬਣਦਾ, ਉਹ ਬਾਬੇ ਨੇ ਸਾਡਾ ਕੰਮ ਬਣਾਇਆ, ਸਾਡੇ ਪੈਸੇ ਡਬਲ ਕਰ ਦਿੱਤੇ, ਸਾਡਾ ਖਜ਼ਾਨਾ ਡਬਲ ਕਰ ਦਿੱਤਾ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਉਹ ਕਰਨੀ ਵਾਲਾ ਬਾਬਾ ਕਿੱਥੇ ਗਿਆ। ਔਰ ਇੰਨੇ ਚਿਰ ਨੂੰ ਉਹ ਗੱਲਬਾਤ ਹੀ ਕਰਦਾ ਹੈ, ਉਹ ਬੰਦਾ ਦੱਸਦਾ ਕਿ ਹਾਂ, ਹੁਣੇ-ਹੁਣੇ ਬਾਬਾ ਇੱਕ ਇੱਧਰ ਨੂੰ ਗਿਆ ਹੈ, ਗੁਰਦੁਆਰੇ ਦਾ ਪਤਾ ਪੁੱਛਦਾ ਸੀ ਤਾਂ ਇੱਧਰ ਨੂੰ ਚਲਿਆ ਗਿਆ। ਇੰਨੀ ਦੇਰ ਨੂੰ ਬਾਬੇ ਹੁਣਾਂ ਦਾ ਪਲਾਨ ਦੇਖੋ, ਜਿਹੜੇ ਪਖੰਡੀ ਸਾਧੂ ਪਖੰਡੀ ਬਾਬੇ ਬਣੇ ਫਿਰਦੇ ਆ, ਉਹ ਇੰਨੀ ਦੇਰ ਨੂੰ ਹੀ ਮਗਰ ਆ ਜਾਂਦਾ ਹੈ। ਤਾਂ ਉਹ ਜਿਹੜੇ ਮੋਟਰਸਾਈਕਲ ਤੇ ਜਨਾਨੀ ਤੇ ਬੰਦਾ ਹੈ, ਉਹ ਉਤਰ ਕੇ ਉਹਦੇ ਪੈਰੀਂ ਹੱਥ ਲਾਉਂਦੇ ਆ ਕਿ ਬਾਬਾ ਜੀ ਧੰਨ ਭਾਗ ਸਾਡੇ, ਤੁਸੀਂ ਸਾਨੂੰ ਮਿਲ ਗਏ ਜੇ, ਅਸੀਂ ਤਾਂ ਬੜੇ ਸਮੇਂ ਤੋਂ ਤੁਹਾਨੂੰ ਲੱਭ ਰਹੇ ਸੀ। ਤਾਂ ਉਹ ਉਹ ਪਹਿਲਾਂ ਬੰਦਾ ਪੈਰੀਂ ਹੱਥ ਲਾਉਂਦਾ, ਫਿਰ ਜਨਾਨੀ ਉਤਰ ਕੇ ਮੋਟਰਸਾਈਕਲ ਤੋਂ ਪੈਰੀਂ ਲਾਉਂਦੀ ਹੈ ਹੱਥ, ਔਰ ਜਿਹੜਾ ਤੀਸਰਾ ਬੰਦਾ ਲੱਗੇ ਜਿਹਨੂੰ ਇਹਨਾਂ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਵੀ ਦੇਖਦਾ ਕਿ ਯਾਰ ਇਹ ਬਾਬਾ ਵਾਕਿਆ ਸੱਚੀ ਲੱਗਦਾ ਕਿ ਬੜਾ ਪਹੁੰਚਿਆ ਹੋਇਆ ਹੈ, ਲੋਕ ਇਹਦੇ ਪੈਰੀਂ ਹੱਥ ਲਾ ਰਹੇ ਹੈ, ਲੋਕ ਰਾਹ ਰੋਕ ਕੇ ਪਤਾ ਪੁੱਛ ਰਹੇ ਕਿ ਬਾਬਾ ਕਿੱਧਰ ਨੂੰ ਗਿਆ, ਤਾਂ ਉਹ ਵੀ ਸਿਰ ਦੇ ਉੱਪਰ ਰੁਮਾਲ ਰੱਖ ਕੇ ਤੇ ਬਾਬੇ ਦੇ ਪੈਰੀਂ ਹੱਥ ਲਾਉਂਦਾ ਹੈ ਕਿ ਵਾਕਿਆ ਹੀ ਬਾਬਾ ਬੜਾ ਪਹੁੰਚਿਆ ਹੋਇਆ ਲੱਗਦਾ ਹੈ। ਪਰ ਕੀ ਪਤਾ ਸੀ ਕਿ ਬਾਬੇ ਨੇ ਇਸ ਤਰੀਕੇ ਦੇ ਨਾਲ ਕਾਂਡ ਕਰਨਾ ਹੈ। ਉਹ ਕਹਿੰਦੇ ਕਿ ਸਾਡਾ ਕਾਰੋਬਾਰ ਨਹੀਂ ਸੀਗਾ ਚੱਲਦਾ, ਸਾਡਾ ਬਾਬੇ ਨੇ ਚਲਾਤਾ, ਸਾਡੇ ਪੈਸੇ ਡਬਲ ਬਾਬੇ ਨੇ ਕਰਾਤੇ, ਸਾਡਾ ਸੋਨਾ ਡਬਲ ਬਾਬੇ ਨੇ ਕਰਾਤਾ। ਤਾਂ ਅਗਲਾ ਬੰਦਾ ਵੀ ਲਾਲਚ ਚ ਆ ਗਿਆ ਵੀ ਵਾਕਿਆ ਭਾਈ ਜਿਵੇਂ ਗਲੀ ਗਲੀ ਲੋਕ ਇਹ ਬਾਬੇ ਦਾ ਪਤਾ ਪੁੱਛਦੇ ਫਿਰਦੇ ਆ, ਬਾਬਾ ਤਾਂ ਪਤਾ ਨਹੀਂ ਕਿੰਨਾ ਪਹੁੰਚਿਆ ਹੋਣਾ। ਪਰ ਉਹਨੂੰ ਇਹ ਨਹੀਂ ਸੀਗਾ ਪਤਾ ਕਿ ਤਾਂ ਪਖੰਡੀ ਬਾਬਾ ਹੈ, ਪਖੰਡੀ ਸਾਧੂ ਦੇ ਭੇਸ ਦੇ ਵਿੱਚ ਹੈ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਲੱਗਾ ਹੋਇਆ। ਤਾਂ ਉਹਨੇ ਵੀ ਬਾਬੇ ਨੂੰ ਕਿਹਾ ਕਿ ਚਲੋ ਬਾਬਾ ਜੀ ਸਾਡਾ ਵੀ ਕੰਮਕਾਰ ਵਧਾ ਦਿਓ, ਸਾਡਾ ਵੀ ਡਬਲ ਕਰਾ ਦਿਓ ਪੈਸਾ ਧੇਲਾ। ਤਾਂ ਸਾਰਾ ਕੁਝ ਗਹਿਣਾ ਗੱਟਾ ਉਹਨੇ ਰੁਮਾਲ ਦੇ ਵਿੱਚ ਬੰਨ੍ਹ ਕੇ, ਜਿਹਦੇ ਵਿੱਚ ਦੋ ਮੁੰਦਰੀਆਂ ਸੋਨੇ ਦੀਆਂ, ਇੱਕ ਪੰਜ ਤੋਲੇ ਦਾ ਬ੍ਰੈਸਲੇਟ ਸੀ ਔਰ ਦੱਸਿਆ ਜਾਂਦਾ ਹੈ ਕਿ ਦਸ ਹਜ਼ਾਰ ਰੁਪਈਆ ਨਗਦ ਸੀ, ਉਹ ਰੁਮਾਲ ਦੇ ਵਿੱਚ ਲਪੇਟ ਕੇ ਤੇ ਬਾਬੇ ਨੂੰ ਦੇਤਾ। ਤੇ ਬਾਬੇ ਨੇ ਫਿਰ ਦਿਖਾਇਆ ਆਪਣਾ ਉਹ ਜਿਹੜਾ ਦਿਖਾਉਂਦੇ ਹੁੰਦੇ ਆ ਪਖੰਡਬਾਜ਼ ਜਿਹਾ, ਮਾਰੀ ਫੂਕ ਰੁਮਾਲ ਤੇ ਕਿ ਆਹ ਲੈ ਬੱਚਾ, ਇਹਨੂੰ ਘਰ ਜਾ ਕੇ ਖੋਲ ਲਈ ਤੇ ਤੈਨੂੰ ਡਬਲ ਮਿਲਣਗੇ। ਪਰ ਉਹ ਕੀ ਸੀਗਾ ਕਿ ਬਾਬੇ ਨੇ ਘਾਹ ਫੂਸ ਉਸ ਰੁਮਾਲ ਦੇ ਵਿੱਚ ਤੁੰਨ ਦਿੱਤਾ। ਜਦੋਂ ਉਹ ਬੰਦੇ ਨੇ ਘਰ ਜਾ ਕੇ ਦੇਖਿਆ ਤਾਂ ਉਹਨੂੰ ਸੋਨਾ ਕੀ ਮਿਲਣਾ ਸੀ, ਉਹਨੂੰ ਪੈਸੇ ਕੀ ਮਿਲਣੇ ਸੀ, ਉਹਨੂੰ ਤਾਂ ਵਿੱਚੋਂ ਘਾਹ ਮਿਲਿਆ, ਘਾਹ ਫੂਸ ਮਿਲਿਆ। ਤਾਂ ਇਸ ਤਰੀਕੇ ਦੇ ਨਾਲ ਪੂਰਾ ਇਹ ਸ਼ੜਯੰਤਰ, ਪੂਰੀ ਪਲੈਨਿੰਗ ਕੀਤੀ ਗਈ। ਤੁਸੀਂ ਦੇਖੋ ਕਿ ਪਹਿਲਾਂ ਬਾਬਾ ਉਸ ਅਣਜਾਣ ਵਿਅਕਤੀ ਤੋਂ ਪੁੱਛਦਾ ਹੈ, ਪਖੰਡੀ ਸਾਧੂ ਜਿਹੜਾ ਬਣਿਆ ਹੋਇਆ ਹੈ, ਕਿ ਇੱਥੇ ਗੁਰਦੁਆਰਾ ਕਿੱਥੇ ਹੈ, ਗੁਰਦੁਆਰੇ ਦੇ ਵਿੱਚ ਮੇਰੀ ਡਿਊਟੀ ਲੱਗੀ ਹੈ। ਇਹ ਸਰਕਲ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਸੱਚੀ ਪੰਜਾਬ ਦੇ ਵਿੱਚ ਇਸ ਚੀਜ਼ ਦੀ ਲੋੜ ਹੈ, ਲੋਕਾਂ ਨੂੰ ਵਾਕਿਆ ਪਤਾ ਲੱਗ ਸਕੇ ਕਿ ਭੋਲੇ ਭਾਲੇ ਲੋਕਾਂ ਨੂੰ ਇਹ ਜਿਹੜੇ ਪਖੰਡੀ ਸਾਧੂ ਬਣੇ ਫਿਰਦੇ ਐ, ਇਹ ਪਖੰਡੀ ਬਾਬੇ ਬਣੇ ਫਿਰਦੇ ਐ, ਇਹ ਜਿਹੜੇ ਪੂਛਾਂ ਦਿੰਦੇ ਐ, ਉਹ ਅਸਲ ਦੇ ਵਿੱਚ ਉਹਨਾਂ ਦਾ ਸੱਚ ਕਿਵੇਂ ਦਾ ਹੈ, ਕਿਵੇਂ ਇਹ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਐ, ਕਿਵੇਂ ਇਹਨਾਂ ਨੇ ਪ੍ਰੋਪਰ ਇੱਕ ਆਪਣੀ ਗੈਂਗ ਬਣਾਈ ਹੁੰਦੀ ਹੈ। ਤਾਂ ਇਹ ਤਸਵੀਰ ਹੈ, ਸੀਸੀਟੀਵੀ ਤਸਵੀਰ ਆ, ਖੰਨੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਸੀ। ਹੁਣ ਪੁਲਿਸ ਨੇ ਇਹਨਾਂ ਤਿੰਨਾਂ ਜਾਣਿਆਂ ਨੂੰ, ਇਹਨਾਂ ਤਿੰਨ ਇਹਨਾਂ ਤਿੰਨਾਂ ਦਾ ਗੈਂਗ ਹੈ ਇਹ ਜਿਹੜਾ ਬਾਬਾ ਬਣ ਕੇ, ਪਖੰਡੀ ਸਾਧੂ ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਲੁੱਟਦੇ ਸੀਗੇ, ਲੋਕਾਂ ਦੇ ਨਾਲ ਠੱਗੀ ਮਾਰਦੇ ਸੀ। ਇਹਨਾਂ ਤਿੰਨਾਂ ਜਣਿਆਂ ਨੂੰ ਹੁਣ ਖੰਨਾ ਪੁਲਿਸ ਨੇ ਗ੍ਰਿਫਤਾਰ ਕੀਤਾ। ਦਰਅਸਲ ਇਹਨਾਂ ਦੀ ਗ੍ਰਿਫਤਾਰੀ ਤਰਨਤਾਰਨ ਦੇ ਇੱਕ ਪਿੰਡ ਦੇ ਵਿੱਚੋਂ ਹੋਈ ਹੈ। ਤਿੰਨ ਜਾਣੇ ਨੇ, ਜਨਾਨੀ ਸਣੇ ਦੋ ਬੰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਕਿਵੇਂ ਬਾਬਾ ਬਣ ਕੇ ਲੋਕਾਂ ਤੋਂ ਪਹਿਲਾਂ ਐਡਰੈਸ ਪੁੱਛਦੇ ਨੇ, ਤਾਂ ਫਿਰ ਲੋਕ ਦੂਜੇ ਆਣ ਕੇ ਪੁੱਛਦੇ ਨੇ ਕਿ ਤੁਸੀਂ ਇਧਰੋਂ ਬਾਬਾ ਲੰਘਦਾ ਦੇਖਿਆ, ਉਹ ਬੜਾ ਕਰਨੀ ਵਾਲਾ ਹੈ। ਤਾਂ ਇੰਨੇ ਚਿਰ ਨੂੰ ਬਾਬਾ ਵੀ ਮਗਰ ਚੱਲ ਜਾਂਦਾ ਹੈ ਔਰ ਉਹ ਬਾਬੇ ਦੇ ਪੈਰੀਂ ਹੱਥ ਲਾਉਂਦੇ ਹੈ ਕਿ ਬਾਬਾ ਜੀ ਤੁਸੀਂ ਤਾਂ ਸਾਡਾ ਕੰਮ ਬਣਾਤਾ, ਸਾਡੇ ਸਾਰੇ ਕਾਜ ਤੁਸੀਂ ਸਵਾਰ ਦਿੱਤੇ। ਔਰ ਅਗਲਾ ਬੰਦਾ ਵੀ ਕਹਿੰਦਾ ਕਿ ਯਾਰ ਵਾਕਿਆ ਹੀ ਇਹ ਸ਼ਾਇਦ ਕੋਈ ਵਾਕਿਆ ਕਰਨੀ ਵਾਲਾ ਬਾਬਾ ਹੈ। ਸੁਭਾਵਿਕ ਜਿਹੀ ਗੱਲ, ਇਨਸਾਨ ਹੈ, ਲੋਭੀ ਮਨ ਹੈ, ਲਾਲਚ ਦੇ ਵਿੱਚ ਆ ਹੀ ਜਾਂਦਾ। ਤਾਂ ਉਹ ਵੀ ਆਪਣਾ ਸਾਰਾ ਸਮਾਨ ਕੱਢ ਕੇ ਬਾਬੇ ਨੂੰ ਦੇ ਦਿੰਦਾ ਹੈ ਕਿ ਲਓ ਜੀ ਮੇਰਾ ਵੀ ਸਾਰਾ ਕੁਝ ਡਬਲ ਕਰ ਦਿਓ। ਤਾਂ ਬਾਬੇ ਨੇ ਡਬਲ ਤਾਂ ਕੀ ਕਰਨਾ ਹੈ, ਜਿਹੜਾ ਉਹਦਾ ਹੁੰਦਾ ਉਹਦੇ ਵਿੱਚ ਵੀ ਘਾਹ ਫੂਸ ਪਾ ਦਿੰਦਾ ਕਿ ਆਹ ਲੈ ਬੱਚਾ। ਤਾਂ ਇਸ ਤਰੀਕੇ ਦੇ ਨਾਲ ਇਹ ਪੂਰੀ ਠੱਗੀ ਜਿਹੜੀ ਹੈ ਉਹ ਲੋਕਾਂ ਦੇ ਨਾਲ ਮਾਰੀ ਜਾ ਰਹੀ ਹੈ, ਇੱਕ ਵੱਡੇ ਪੱਧਰ ਤੇ।